ਅੱਜ ਭਗਵੰਤ ਮਾਨ ਸਾਹਿਬ ਨੇ ਐਕਸ ਤੇ ਪੋਸਟ ਪਾ ਕੇ ਕਿ ਮੁਲਾਕਾਤੀ ਜੱਜ ਬਣ ਗਏ, ਆਪਣੀ ਫਰਸਟ੍ਰੇਸ਼ਨ ਦਾ ਜਿਹੜਾ ਮੁਜ਼ਾਹਰਾ ਉਹ ਸਭ ਦੇ ਸਾਹਮਣੇ ਕਰ ਦਿੱਤਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਭਗਵੰਤ ਮਾਨ ਸਾਹਿਬ ਉਹ ਇੱਕ ਮੁਲਾਕਾਤੀ ਨਹੀਂ ਸੀ, ਉਹ ਇੱਕ ਪਰਿਵਾਰ ਦੇ ਜੀ ਸੀ। ਉਹ ਇੱਕ ਪਰਿਵਾਰ ਤੋਂ ਇਲਾਵਾ ਇੱਕ ਬਹੁਤ ਹੀ ਵੱਡੇ ਸੈਕਟ ਦੇ ਅਨੁਯਾਈ ਸੀ ਔਰ ਉਹਨਾਂ ਨੇ ਜੋ ਉਹਨਾਂ ਦੀ ਮਨੋਭਾਵਨਾ ਸੀ ਉਹ ਉਹਨਾਂ ਨੇ ਸਾਹਮਣੇ ਕਹਿਤੀ। ਉਹ ਜਦੋਂ ਵੀ ਇਸ ਤਰ੍ਹਾਂ ਦੀਆਂ ਕੋਈ ਗੱਲਾਂ ਹੁੰਦੀਆਂ ਹੈਗੀਆਂ ਤਾਂ ਪਿਛਲੇ ਟਾਈਮਾਂ ਦੇ ਵਿੱਚ ਜੇ ਜਗਤ ਗੁਰੂ ਸ਼ੰਕਰਾਚਾਰੀਆ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਸਮੇਂ-ਸਮੇਂ ਦੇ ਉੱਤੇ ਆਪਣੇ ਬਿਆਨ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੇ ਹੋਰ ਪਿੱਛੇ ਇਤਿਹਾਸ ਦੇ ਵਿੱਚ ਚਲੇ ਜਾਈਏ, ਜਿਸ ਇਤਿਹਾਸ ਦੇ ਨਾਲ ਅਸੀਂ ਸੰਬੰਧਿਤ ਹੈਗੇ, ਜਿਸ ਟਾਈਮ ਦੇ ਉੱਤੇ ਮੁਗਲਾਂ ਦਾ ਜ਼ੁਲਮ ਬੁਰੇ ਤਰੀਕੇ ਦੇ ਨਾਲ ਚੱਲ ਰਿਹਾ ਸੀ, ਉਸ ਟਾਈਮ ਦੇ ਉੱਤੇ ਵੀ ਗੁਰੂ ਨਾਨਕ ਦੇਵ ਸਾਹਿਬ ਨੇ ਜਿਹੜਾ ਹੈਗਾ ਰਾਜੇ ਸਿੰਘ ਮੁਕੱਦਮ ਕੁੱਤੇ ਸਿੱਧੀ ਚੋਟ ਕੀਤੀ ਸੀ। ਅੱਜ ਜਿਹੜੀ ਹੈਗੀ ਆ ਤੁਹਾਨੂੰ ਤਕਲੀਫ ਕਿਉਂ ਹੋ ਰਹੀ ਹੈਗੀ ਆ? ਮੈਂ ਤੁਹਾਨੂੰ ਇਹ ਗੱਲ ਜ਼ਰੂਰ ਪੁੱਛਣੀ ਚਾਹੁੰਦਾ ਹੈਗਾ ਕਿ ਤੁਹਾਡੇ ਆਪ ਦੇ ਜਿਹੜੇ ਫਾਈਨਾਂਸ ਮਿਨਿਸਟਰ ਸਾਹਿਬ ਹੈਗੇ ਸਰਦਾਰ ਹਰਪਾਲ ਸਿੰਘ ਚੀਮਾ, ਉਹਨਾਂ ਨੇ ਵਕੀਲ ਹੋਣ ਦੇ ਬਾਵਜੂਦ ਉਹਨਾਂ ਨੇ ਵੀ ਜੱਜਮੈਂਟ ਦਿੱਤੀ ਕਿ ਇਸ ਨੂੰ ਸਜ਼ਾ ਹੋਊਗੀ। ਮੈਂ ਇੱਕ ਗੱਲ ਉਹਨਾਂ ਨੂੰ ਵੀ ਕਹਿਣੀ ਚਾਹੁੰਦਾ ਕਿ ਹਰਪਾਲ ਚੀਮਾ ਸਾਹਿਬ, ਕਈ ਵਾਰ ਮਨ ਦੇ ਵਿੱਚ ਬਾਅਦ ਦੇ ਵਿੱਚ ਰਹਿ ਜਾਂਦੀਆਂ ਗੱਲਾਂ ਔਰ ਇਹ ਗੱਲ ਸੋਚਣੀ ਸ਼ੁਰੂ ਕਰ ਦਿੰਦੇ ਆ ਕਿ ਜੇ ਮੈਂ ਹੁੰਦਾ ਤਾਂ ਆਹ ਕਰ ਦਿੰਦਾ। ਮੈਂ ਕਹਿੰਦਾ ਕਿ ਸਪੈਸ਼ਲ ਪ੍ਰੋਸੀਕਿਊਟਰ ਦੇ ਤੌਰ ਤੇ ਉਹ ਵੀ ਇਸ ਕੇਸ ਦੇ ਵਿੱਚ, ਮੁਕੱਦਮੇ ਦੇ ਵਿੱਚ ਜ਼ਰੂਰ ਆਪਣੀ ਹਾਜ਼ਰੀ ਲਾਉਣ ਤਾਂ ਕਿ ਪਤਾ ਲੱਗ ਜਾਵੇ। ਔਰ ਦੂਜੀ ਗੱਲ ਇਹ ਹੈਗੀ ਆ ਕਿ ਇਸ ਗੱਲ ਦੇ ਉੱਤੇ ਫੈਸਲਾ ਉਹਨਾਂ ਨੇ ਦਿੱਤਾ ਹੈਗਾ ਕਿ ਉਹਨਾਂ ਨੂੰ ਸਜ਼ਾ ਹੋਊਗੀ। ਸਜ਼ਾ ਕੀ ਹੋਊਗੀ ਇਹ ਅਦਾਲਤਾਂ ਨੇ ਦੇਖਣਾ ਹੈਗਾ। ਅੱਜ ਇੱਕੋ ਇੱਕ ਗੱਲ ਹੈਗੀ ਹੈ ਕਿ ਜਿਹੜਾ ਜੁਡੀਸ਼ੀਅਲ ਸਿਸਟਮ ਹੈਗਾ ਇੱਕ ਉਹ ਬਚਿਆ ਵਾ, ਨਿਆਂਪਾਲਿਕਾ ਬਚੀ ਵੀ ਹੈ। ਤੁਸੀਂ ਕੋਈ ਕਸਰ ਨਹੀਂ ਛੱਡੀ। ਤੁਸੀਂ ਜੁਡੀਸ਼ਰੀ ਦੇ ਜਿਹੜੇ ਪਿੱਲਰ ਸੀ ਉਹਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਸੀਂ ਚੈਨਲਾਂ ਦੇ ਉੱਤੇ ਬੈਠ ਕੇ ਮੀਡੀਆ ਟ੍ਰਾਇਲ ਕਰਦੇ ਰਹੇ ਆ, ਜਿਸ ਤਰੀਕੇ ਦੇ ਨਾਲ ਤੁਸੀਂ ਇਨਵੈਸਟੀਗੇਟਰ ਆਫੀਸਰ ਬਣ ਕੇ ਇਨਵੈਸਟੀਗੇਟਰ ਦੀ ਭੂਮਿਕਾ ਦੇ ਵਿੱਚ ਜਿਹੜੀ ਹੈਗੀ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਹੈਗੇ ਆ, ਉਹ ਸਾਰੀਆਂ ਲੋਕਾਂ ਦੇ ਸਾਹਮਣੇ ਹੈਗੀਆਂ। ਅੱਜ ਤੁਸੀਂ ਜਿਹੜੇ ਹੈਗੇ ਆ ਬੰਬੇ ਨੂੰ ਚਲੇ ਗਏ, ਅੱਜ ਤੁਹਾਨੂੰ ਇੱਥੇ ਰਹਿਣਾ ਚਾਹੀਦਾ ਸੀ। ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ, ਲੋਕਾਂ ਦੇ ਮਨਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਜੋ ਪਿਆਰ ਹੈਗਾ ਉਹ ਜਿਹੜਾ ਝਲਕਦਾ ਤੁਹਾਨੂੰ Punjab ਦੇ ਵਿੱਚ ਦਿਖ ਜਾਂਦਾ। ਔਰ ਦੂਜੀ ਗੱਲ, ਅੱਜ ਤੁਸੀਂ ਉਹ ਸ਼ਬਦ ਜ਼ਰੂਰ ਯਾਦ ਕਰੋ ਕਿ ਤੁਸੀਂ ਕਿੱਥੇ ਵਰਤਿਆ ਸੀ, ਸਤਿਆਮੇਵ ਜਯਤੇ।
ਅੱਜ ਉਹ ਸ਼ਬਦ ਬੋਲਣ ਵੇਲੇ ਕਿਉਂ ਅੱਜ ਅਦਾਲਤ ਦੀ ਭੂਮਿਕਾ ਦੇ ਉੱਤੇ ਤੁਹਾਡੀ ਉਂਗਲੀ ਉੱਠਣੀ ਸ਼ੁਰੂ ਹੋ ਗਈ? ਕਿਉਂ ਧਰਮ ਦੇ ਉੱਤੇ ਤੁਹਾਡੀ ਉਂਗਲੀ ਉੱਠਣੀ ਸ਼ੁਰੂ ਹੋ ਗਈ? ਤੁਸੀਂ ਜ਼ਰੂਰ ਸੋਚਿਓ, ਅੱਜ ਤੁਹਾਨੂੰ Punjab ਦੇ ਵਿੱਚ ਰਹਿਣਾ ਚਾਹੀਦਾ ਸੀ। ਅੱਜ ਤੱਕ Punjab ਦੇ ਵਿੱਚ ਕੀਤਾ ਤੁਸੀਂ ਹੁਣ ਤੱਕ ਕੁਝ ਨਹੀਂ ਹੈਗਾ। ਕੀਤਾ ਕੀ ਹੈ ਤੁਸੀਂ? ਸਿਰਫ ਔਰ ਸਿਰਫ ਪੋਲੀਟੀਕਲ ਵੈਂਡੇਟਾ ਕਰਿਆ ਹੈਗਾ, ਔਰ ਜੋ ਆ ਪੋਲੀਟੀਕਲ ਵੈਂਡੇਟੇ ਦਾ ਜਿਹੜਾ ਜਵਾਬ ਹੈ, ਉਹ ਨਿਆਂਪਾਲਿਕਾ ਨੇ ਤੁਹਾਡੇ ਸਾਹਮਣੇ ਜਿਹੜਾ ਹੈਗਾ ਨਿਖੇੜ ਕੇ ਰੱਖ।